ਇੱਕ ਵਾਰ Satwinder Bitti ਨਾਲ ਤਾਂ ਗੱਲਾਂ ਚੱਲਦੀਆਂ ਸੀ, ਉਹਨੇ ਵੀ ਇਹ ਗੱਲ ਕਹੀ ਵੀ ਮੈਨੂੰ ਪਿਛਲੇ ਸਿੰਗਰਾਂ ਦੇ ਵਿੱਚੋਂ Jagmohan kaur ਬਹੁਤ ਪਸੰਦ ਸੀ।
ਅੱਛਾ।
ਓਵਰਆਲ ਜਿਹੜਾ ਇਹਨਾਂ ਦਾ ਇਮੇਜ ਸੀ, ਇਹ ਲੋਕਾਂ ਦੇ ਵਿੱਚ ਬਹੁਤ ਹਰਮਨ ਪਿਆਰੇ ਸੀ ਅਤੇ ਗੀਤ ਤਾਂ ਅਜੇ ਵੀ ਇਹਨਾਂ ਦੇ ਚੱਲਦੇ।
ਕਿਸੇ ਹੋਰ ਸਿੰਗਰ ਨੇ ਦੱਸਿਆ ਕਿ ਮੇਰਾ ਵੀ ਦਿਲ ਕਰਦਾ ਸੀ Jagmohan kaur ਦੇ ਨਾਲ ਵਿਆਹ ਕਰਨ, ਵੀ ਏਡੇ ਉੱਚੀ ਲੰਮੇ ਸੋਹਣੇ ਸੁਨੱਖੇ?
ਨਹੀਂ, ਉਸ ਕੁ ਵੇਲੇ ਦੇ ਉਦੋਂ ਸਿੰਗਰਾਂ ਦੀ ਇੰਨੀ ਲੰਮੀ ਚੌੜੀ ਗਿਣਤੀ ਨਹੀਂ ਸੀ
ਜੀ
ਬਈ ਕੋਈ ਬਹੁਤ ਵੱਡੀ, ਹੁਣ ਤਾਂ ਹੈ ਨਾ ਹਜ਼ਾਰਾਂ ਦੇ ਵਿੱਚ ਗਿਣਤੀ ਆ।
ਜੀ ਜੀ।
ਹਾਂਜੀ।
ਅਕਸਰ ਜਦੋਂ ਉਦੋਂ ਜੋੜੀਆਂ ਸੀ ਬਹੁਤੀਆਂ ਆਪਸ 'ਚ ਵਿਆਹ ਵੀ ਕਰਾ ਹੀ ਲੈਂਦੇ ਸੀ।
ਇਹ ਨਹੀਂ, ਬਹੁਤੇ ਨੇ ਤਾਂ ਨਹੀਂ ਕਰਾਏ।
ਅੱਛਾ, ਬਹੁਤ ਨੇ ਜੀ।
ਹਾਂਜੀ। ਹਾਂ,
ਜਿੱਦਾਂ ਗੁਰਚਰਨ ਪੋਲੀ ਸਾਹਿਬ ਹੋ ਗਏ, ਉਹਨਾਂ ਉਹਨਾਂ ਕਰਵਾਏ।
ਪੋਲੀ ਪੰਮੀ ਦੀ ਲਵ ਮੈਰਿਜ ਹੀ ਸੀਗੀ।
ਅੱਛਾ, ਲਵ ਮੈਰਿਜ।
ਹਾਂਜੀ। ਸਦੀਕ ਹੁਣਾਂ ਦੀ ਇਸ ਤਰ੍ਹਾਂ ਦੀ ਤਾਂ ਨਹੀਂ ਸੀਗੀ, ਉਹ ਤਾਂ ਆਮ ਸੀ, ਜਿਹਨੂੰ ਆਪਾਂ ਕਹਿੰਦੇ ਆਮ ਮੈਰਿਜ ਆ।
ਨਹੀਂ ਸੀ,
ਹਰਚਰਨ ਗਰੇਵਾਲ ਹੁਣਾਂ ਦੀ ਵੀ ਆਮ ਸੀਗੀ, ਯਮਲਾ ਜੀ ਦੀ ਵੀ ਆਮ ਸੀ, ਚਾਂਦੀ ਰਾਮ ਦੀ ਵੀ ਆਮ ਸੀ।
ਨਹੀਂ, ਕਈ ਤਾਂ ਪਹਿਲਾਂ ਹੀ ਵਿਆਹੇ ਸੀ ਨਾ, ਇਸ ਕਰਕੇ ਨਹੀਂ ਹੋਇਆ ਹੋਊਗਾ ਨਾ ਜਿਹੜੇ ਕੁਆਰਿਆਂ ਚੋਂ।
ਹਾਂਜੀ, ਕਈ ਪਹਿਲਾਂ ਹੀ ਵਿਆਹੇ ਸੀਗੇ। ਹਾਂਜੀ ਹਾਂਜੀ। ਉੱਥੇ ਫਿਰ ਇੱਦਾਂ ਦਾ ਕੋਈ ਨਹੀਂ ਮੈਨੂੰ ਸਾਹਮਣੇ ਆ ਰਹੀ ਕੋਈ ਜੋੜੀ ਦੀ ਜਿਹਦੀ ਆਪਾਂ ਮਿਸਾਲ ਦਈਏ।
ਮਿਸਾਲ।